ਸਭ ਤੋਂ ਪਹਿਲੀ ਗੱਲ ਤਾਂ ਇਹ ਹੈ, ਗੁਰਤਾ ਗੱਦੀ ਇੱਕ ਸੱਚ ਦਾ ਉਹ ਪ੍ਰਕਾਸ਼ ਹੈ ਜਿਹੜਾ ਗੁਰੂ ਨਾਨਕ ਨੇ ਸੰਸਾਰ 'ਚ ਵੰਡਿਆ ਤੇ ਉਹ ਜੋਤ ਅੱਗੇ ਤੋਂ ਅੱਗੇ ਪ੍ਰਕਾਸ਼ ਦਿੰਦੀ ਆਈ ਹੈ, ਸੱਚ ਦਾ ਪ੍ਰਕਾਸ਼।
ਹਾਂ। ਹੂੰ ਹੂੰ ਸੱਚ ਦਾ ਪ੍ਰਕਾਸ਼।
ਗੁਰੂ ਤੇਗ ਬਹਾਦਰ ਸਾਹਿਬ ਗੁਰੂ ਸੀ, ਉਹ ਸੱਚ ਦੇ ਪ੍ਰਕਾਸ਼ ਦੇ ਪ੍ਰਤੀਨਿਧ ਸਨ,
ਹੂੰ ਬਿਲਕੁਲ।
ਨੁਮਾਇੰਦੇ ਸਨ, ਅਧਿਆਤਮਿਕ ਤੌਰ ਤੇ, ਸਮਾਜਿਕ ਤੌਰ ਤੇ, ਕਿਸੇ ਪੱਖ ਤੋਂ ਵੀ ਲੈ ਲਓ।
ਹੂੰ ਹੂੰ
ਜੇ ਉਹ ਪ੍ਰਕਾਸ਼ ਨੂੰ ਅੱਗੇ ਵੰਡਣਾ ਹੈ ਤੇ ਉੱਥੇ ਸਰਾਪ ਥੋੜ੍ਹਾ ਦੇਣਾ ਸੀ ਵੀ ਤੇਰਾ ਮੂੰਹ ਕਾਲਾ ਕਰਾਂਗੇ।
ਹੂੰ ਬਿਲਕੁਲ।
ਉਹ ਤਾਂ ਸੱਚ ਦਾ ਪ੍ਰਕਾਸ਼ ਦੁਨੀਆ ਨੂੰ ਦੱਸ ਰਿਹਾ ਸੀ, ਅਸਲੀ ਗੁਰੂ ਇਹ ਹੈ।
ਅਸਲੀ ਗੁਰੂ ਹੈ। ਹੂੰ
ਉਹ ਤਾਂ ਲੋਕਾਂ ਨੂੰ ਸੱਚਾਈ ਦੱਸ ਰਿਹਾ ਸੀ,
ਸੱਚਾਈ ਦੱਸ ਰਹੇ ਤੇ ਸੱਚ ਸੱਚੇ ਬੰਦੇ ਦਾ ਮੂੰਹ ਕਾਲਾ ਗੁਰੂ ਸਾਹਿਬ ਕਿਉਂ ਕਰਨਗੇ?
ਤੇ ਗੁਰੂ ਸਾਹਿਬ ਕਿਉਂ ਕਰਨਗੇ?
ਹੂੰ
ਕਿਸੇ ਇਤਿਹਾਸ ਸਰੋਤ ਵਿੱਚ ਪੜ੍ਹਿਆ ਵੀ ਨਹੀਂ ਤੇ ਇਹ ਪ੍ਰਚਾਰਕਾਂ ਤੋਂ ਸੁਣਿਆ।
ਉਹ ਪ੍ਰਚਾਰਕ ਹਵਾਲਾ ਦੇ ਰਿਹਾ ਸੀ ਕਿ ਜੇ ਗਿਆਨੀ ਗਿਆਨ ਕਵੀ ਸੰਤੋਖ ਸਿੰਘ ਦਾ।
ਕਵੀ ਸੰਤੋਖ ਸਿੰਘ ਦਾ ਮੇਰੇ ਮੇਰੇ ਤਾਂ ਨਹੀਂ ਖਿਆਲ ਹੈ ਨਾ, ਹੋ ਸਕਦਾ ਲਿਖਿਆ ਵੀ ਹੋਵੇ, ਪਰ ਕਵੀ ਸੰਤੋਖ ਸਿੰਘ ਦੀ ਜਿਹੜੀ ਰਚਨਾ ਉਹਦੇ ਵਿੱਚ ਬਹੁਤ ਸਾਰਾ ਮਿਲਗੋਭਾ ਹੈ।
ਹੂੰ
ਪਰ ਸੱਚਾਈ ਤਾਂ ਜੇ ਤੁਸੀਂ ਧਾਰਮਿਕ ਪੱਖ ਤੋਂ ਦੇਖ ਲਓ, ਇਤਿਹਾਸਕ ਪੱਖ ਤੋਂ ਦੇਖ ਲਓ, ਇਹ ਗੱਲ ਮੈਚ ਹੀ ਨਹੀਂ ਕਰਦੀ ਵੀ ਤੁਸੀਂ ਤੁਸੀਂ ਕਿਸੇ ਨੂੰ ਗਿਆਨ ਦੇਣਾ ਹੈ, ਤੁਸੀਂ ਕਿਸੇ ਨੂੰ ਸਮਝਾਉਣਾ ਹੈ, ਕਿਸੇ ਨੂੰ ਰੋਸ਼ਨੀ ਦੇਣੀ ਹੈ, ਅੱਗੋਂ ਉਹ ਕਹੇ ਤੇਰਾ ਮੂੰਹ ਕਾਲਾ ਕਰਾਂਗੇ, ਕੋਈ ਗੱਲ ਬਣਦੀ ਹੈ?
ਹੂੰ ਮੈਚ। ਹੂੰ ਹੂੰ ਆਹੋ, ਇਹ ਗੱਲ ਬਣਦੀ ਨਹੀਂ ਹੈ।
ਕੋਈ ਸੈਂਸ ਹੀ ਨਹੀਂ ਬਣਦੀ।
ਫਿਰ ਉਹ ਪ੍ਰਚਾਰਕ ਕਹਿੰਦਾ ਵੀ ਉਹਨੇ ਆਪਣਾ ਮੂੰਹ ਆਪੇ ਕਾਲਾ ਕੀਤਾ, ਤੇ ਉਹ ਇਹ ਇਹ ਤੇ ਗੱਲ ਬਿਲਕੁਲ ਹੀ ਬਣਦੀ ਨਹੀਂ ਨਾ।
ਤੇ ਜੇ ਗੁਰੂ ਤੇਗ ਬਹਾਦਰ ਸਾਹਿਬ ਨੇ ਕਿਹਾ ਸੀ ਉਹਨੂੰ ਵੀ ਅਸੀਂ ਕਾਲਾ ਕਰਾਂਗੇ, ਫਿਰ ਮਹਾਰਾਜ ਨੇ ਕਿਉਂ ਨਹੀਂ ਕੀਤਾ ਫਿਰ?
ਮਹਾਰਾਜ ਨੇ ਕਿਉਂ ਨਹੀਂ ਕੀਤਾ? ਹੂੰ
ਯਾਨੀ ਐਵੇਂ ਬਣਾਈਆਂ ਕਹਾਣੀਆਂ ਨੇ।
ਹੂੰ ਹੂੰ ਹਾਂਜੀ
ਤੇ ਉਸ ਵੇਲੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਮੱਖਣ ਸ਼ਾਹ ਲੁਬਾਣੇ ਨੇ ਕੋਠੇ ਤੇ ਚੜ੍ਹ ਕੇ ਗੁਰੂ ਲਾਧੋ ਰੇ, ਗੁਰੂ ਲਾਧੋ ਰੇ, ਗੁਰੂ ਲੱਭ ਪਿਆ, ਗੁਰੂ ਲੱਭ ਪਿਆ।
ਹਾਂਜੀ ਹੂੰ ਹਾਂਜੀ
ਉਸ ਵੇਲੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਪ੍ਰਗਟ ਕੀਤਾ ਲਵਾ ਮੱਖਣ ਸ਼ਾਹ ਲੁਬਾਣਾ ਨੇ।
ਹੂੰ
ਗੁਰੂ ਤੇਗ ਬਹਾਦਰ ਸਾਹਿਬ ਨੇ ਤਾਂ ਗੱਦੀ ਲਾਈ ਨਹੀਂ ਸੀ, ਬਾਈ ਗੱਦੀਆਂ ਹੋਰ ਲੱਗੀਆਂ ਸੀ ਤੇ ਉਹਨਾਂ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਤੇ ਸ਼ਾਮਲ ਹੈ ਨਹੀਂ ਸੀ।
ਹੂੰ ਹੂੰ ਲਾਈ ਨਹੀਂ ਸੀ, ਬਿਲਕੁਲ। ਹਾਂਜੀ ਹਾਂਜੀ ਹੂੰ ਹੂੰ ਬਿਲਕੁਲ।
ਇਸ ਕਰਕੇ ਇਹ ਕਹਾਣੀ ਜਿਹੜੀ ਹੈ ਨਾ, ਬਣਾਈ ਹੋਈ ਕਹਾਣੀ ਹੈ।
ਹਾਂਜੀ।
ਹਾਂਜੀ
ਤੇ ਉਸ ਤੋਂ ਬਾਅਦ ਫਿਰ ਗੁਰੂ ਤੇਗ ਬਹਾਦਰ ਸਾਹਿਬ ਨੇ ਛੇ ਸੋਲਾਂ ਸੌ ਪੈਂਹਠ ਤੋਂ ਲੈ ਕੇ ਸੋਲਾਂ ਸੌ ਪਝੱਤਰ ਤੱਕ ਵੱਡੀਆਂ ਯਾਤਰਾਵਾਂ ਕੀਤੀਆਂ, ਜਿਵੇਂ ਪੰਜਾਬ, ਬੰਗਾਲ, ਅਸਾਮ, ਬਿਹਾਰ, ਢਾਕਾ, ਇਲਾਹਾਬਾਦ, ਆਗਰਾ ਆਦਿ ਗਏ।
ਹਾਂਜੀ ਹਾਂਜੀ
ਉਸ ਤੋਂ ਬਾਅਦ ਸੋਲਾਂ ਸੌ ਪਝੱਤਰ ਵਿੱਚ ਆਪਾਂ ਹੁਣ ਗੱਲ ਕਰਦੇ ਹਾਂ ਗੁਰੂ ਸਾਹਿਬ ਦੇ ਸ਼ਹੀਦੀ ਦੀ।
ਹੂੰ
ਸੋਲਾਂ ਸੌ ਪਝੱਤਰ ਵਿੱਚ ਕਸ਼ਮੀਰੀ ਪੰਡਤ ਜਿਹੜੇ ਨੇ ਗੁਰੂ ਸਾਹਿਬ ਕੋਲ ਆਏ ਤੇ ਉਹਨਾਂ ਨੇ ਗੁਰੂ ਸਾਹਿਬ ਅੱਗੇ ਆਪਣਾ ਰੋਣਾ ਰੋਇਆ, ਆਪਣਾ ਦੁੱਖ ਦੱਸਿਆ ਕਿ ਜਿਹੜਾ ਔਰੰਗਜ਼ੇਬ ਹੈ ਇਹ ਸਵਾ ਮਣ ਜਨੇਊ ਲਾਹ ਕੇ ਸਾਡੇ ਤੇ ਰੋਟੀ ਖਾਂਦਾ, ਸਾਡਾ ਧਰਮ ਬਦਲਣਾ ਚਾਹੁੰਦਾ, ਸਾਨੂੰ ਮੁਸਲਮਾਨ ਬਣਾਉਣਾ ਚਾਹੁੰਦਾ ਅਤੇ ਸਾਡੀ ਰੱਖਿਆ ਕਰੋ।
ਹੂੰ
ਤੇ ਗੁਰੂ ਤੇਗ ਬਹਾਦਰ ਸਾਹਿਬ ਦਾ ਉਹਨਾਂ ਦੀ ਗੱਲ ਸੁਣ ਕੇ ਕੀ ਰਿਐਕਟ ਸੀਗਾ ਕੀ?
ਅਸਲ ਵਿੱਚ ਉਹ ਸਮੇਂ ਮੁਗਲੀਆ ਹਕੂਮਤ ਸੀ।
ਹੂੰ
ਔਰੰਗਜ਼ੇਬ ਮੁਗਲੀਆ ਹਕੂਮਤ ਦਾ ਸੀ ਵੀ ਸਾਰੀ ਦੁਨੀਆ 'ਚ ਜਾਂ ਜਿੱਥੇ ਜਿੱਥੇ ਵੀ ਉਹਨਾਂ ਦਾ ਰਾਜ ਹੈ, ਇਸਲਾਮੀ ਹਕੂਮਤ ਪੈਦਾ ਕਰਨੀ ਹੈ।
ਹੂੰ
ਇਸਲਾਮ ਇੱਕ ਧਰਮ ਹੈ, ਇੱਕ ਮਜ਼ਹਬ ਹੈ।
ਮਜ਼ਹਬ ਹੈ।
ਧਰਮ ਤਾਂ ਅਸੀਂ ਨਾਂ ਦੇ ਦਿੰਦੇ ਹਾਂ, ਧਰਮ ਤਾਂ ਸਾਰੀ ਦੁਨੀਆ ਦਾ ਇੱਕੋ ਹੀ ਹੈ, ਲੇਕਿਨ ਮਜ਼ਹਬ ਅਲੱਗ-ਅਲੱਗ ਨੇ।
ਹਾਂ, ਇੱਕੋ ਹੀ ਹੈ ਮਨੁੱਖ ਹੂੰ
ਇਸਲਾਮ ਇੱਕ ਮਜ਼ਹਬ ਹੈ।
ਹੂੰ
ਔਰੰਗਜ਼ੇਬ ਸਾਰੇ ਹਿੰਦੁਸਤਾਨ ਵਿੱਚ, ਭਾਰਤ ਵਿੱਚ ਜਿੱਥੋਂ ਤੱਕ ਉਹਦਾ ਰਾਜ ਸੀ, ਇੱਕੋ ਧਰਮ ਦਾ ਨਾਂ ਆਮ ਤੌਰ 'ਤੇ ਪ੍ਰਚਾਰਿਆ ਜਾਂਦਾ, ਮੈਂ ਉਹੀ ਲਫ਼ਜ਼ ਵਰਤ ਲੈਂਦਾ, ਇੱਕੋ ਧਰਮ ਬਣਾਉਣਾ ਚਾਹੁੰਦਾ ਸੀ ਵੀ ਜਿੰਨੇ ਹਿੰਦੂ ਨੇ, ਬ੍ਰਾਹਮਣ ਨੇ, ਇਹਨਾਂ ਸਾਰਿਆਂ ਨੂੰ ਮੈਂ ਇਸਲਾਮ ਵਿੱਚ ਲੈ ਆਵਾਂ, ਮੁਸਲਮਾਨ ਬਣਾ ਲਾਂ ਧਰਮ ਪਰਿਵਰਤਨ ਕਰਕੇ।
ਹੂੰ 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 ਹਾਂ।
ਅਤੇ ਹਿੰਦੂਆਂ ਵਿੱਚੋਂ ਹਿੰਦੂ ਕੌਮ ਦੇ ਜਿਹੜੇ ਕਮਿਊਨਿਟੀ ਦੇ ਜਿਹੜੇ ਲੀਡਰ ਸੀ, ਉਹ ਬ੍ਰਾਹਮਣ ਹੁੰਦੇ ਸੀ।
ਹੂੰ
ਜਿਵੇਂ ਮੁਸਲਮਾਨਾਂ ਵਿੱਚ ਮੌਲਾਨੇ ਨੇ, ਸਾਡੇ ਵਿੱਚ ਪ੍ਰਚਾਰਕ ਨੇ, ਗ੍ਰੰਥੀ ਲਾ ਲਓ ਜਾਂ ਪ੍ਰਚਾਰਕ ਲਾ ਲਓ, ਜਿਹੜੇ ਧਰਮ ਦਾ ਪ੍ਰਚਾਰ ਕਰਦੇ ਨੇ।
ਹਾਂਜੀ, ਹੂੰ ਹੂੰ ਪ੍ਰਚਾਰ ਕਰਦੇ ਨੇ, ਹਾਂਜੀ।
ਹਿੰਦੂ ਧਰਮ ਦੇ ਪ੍ਰਚਾਰਕ ਜਿਹੜੇ ਮੁਖੀ ਸੀ, ਲੀਡ ਕਰਨ ਵਾਲੇ ਸੀ, ਜਿਹੜੇ ਜਿਹੜੇ ਲੀਡਿੰਗ ਰੋਲ ਅਦਾ ਕਰ ਰਹੇ ਸੀ, ਉਹ ਸੀ ਬ੍ਰਾਹਮਣ।
ਹੂੰ ਹਾਂਜੀ, ਹੂੰ ਹਾਂਜੀ।
ਔਰੰਗਜ਼ੇਬ ਨੂੰ ਕਿਸੇ ਨੇ ਕਿਹਾ ਵੀ ਉਹ ਬ੍ਰਾਹਮਣ ਸਾਰਿਆਂ ਨੂੰ ਹਿੰਦੂ ਧਰਮ ਦਾ ਪ੍ਰਚਾਰ ਕਰਦੇ ਨੇ, ਸਿੱਖਿਆ ਦਿੰਦੇ ਨੇ,
ਹੂੰ
ਤੁਸੀਂ ਉਹਨਾਂ ਨੂੰ ਮੁਸਲਮਾਨ ਬਣਾ ਲਓ, ਬਾਕੀ ਆਪੇ ਬਣ ਜਾਣਗੇ।
ਹੂੰ
ਅਤੇ ਬ੍ਰਾਹਮਣਾਂ ਦਾ ਜ਼ਿਆਦਾਤਰ ਉਸ ਵੇਲੇ ਜਿਹੜਾ ਰਹਿਣ ਦਾ ਟਿਕਾਣਾ ਸੀ, ਉਹ ਕਸ਼ਮੀਰ ਸੀ।
ਕਸ਼ਮੀਰ ਸੀ।
ਜਦੋਂ ਉੱਥੇ ਇਹ ਲਹਿਰ ਚੱਲ ਪਈ,
ਹੂੰ
ਔਰੰਗਜ਼ੇਬ ਨੇ ਆਪਣਾ ਪ੍ਰਭਾਵ ਛੱਡਣਾ ਸ਼ੁਰੂ ਕਰਤਾ ਵੀ ਬ੍ਰਾਹਮਣਾਂ ਨੂੰ ਮੁਸਲਮਾਨ ਬਣਾਓ।
ਹੂੰ
ਅਤੇ ਬ੍ਰਾਹਮਣ ਉਸ ਵੇਲੇ ਡਰ ਗਏ ਵੀ ਸਾਡਾ ਤਾਂ ਦੀਨ ਧਰਮ ਗਿਆ, ਮੁਸਲਮਾਨ ਉਹ ਬਣਨਾ ਨਹੀਂ ਸੀ ਚਾਹੁੰਦੇ
ਗਿਆ। ਹੂੰ ਹਾਂ,
ਅਤੇ ਹਕੂਮਤ ਦਾ ਮੁਕਾਬਲਾ ਨਹੀਂ ਸੀ ਕਰ ਸਕਦੇ।
ਨਹੀਂ ਸੀ ਕਰ ਸਕਦੇ। ਹੂੰ
ਉਹਨਾਂ ਨੂੰ ਪਤਾ ਲੱਗਾ ਵੀ ਗੁਰੂ ਤੇਗ ਬਹਾਦਰ ਸਾਹਿਬ ਜਿਹੜੇ ਨੇ, ਉਹ ਸਭ ਦੀ ਰੱਖਿਆ ਕਰਦੇ ਨੇ।
ਹੂੰ
ਉਹ ਪੰਜ ਸੌ ਬ੍ਰਾਹਮਣ ਅਨੰਦਪੁਰ ਸਾਹਿਬ ਆ ਗਏ ਗੁਰੂ ਤੇਗ ਬਹਾਦਰ ਸਾਹਿਬ ਦੇ ਕੋਲ।
ਹੂੰ ਹੂੰ
ਉੱਥੇ ਆ ਕੇ ਰੋਏ ਕੁਰਲਾਏ, ਹਾਲ ਦੁਹਾਈ ਮਚਾਈ ਉਹਨਾਂ ਨੇ
ਹੂੰ ਹੂੰ
ਵੀ ਸਾਨੂੰ ਤਾਂ ਸਾਰੇ ਮੁਸਲਮਾਨ ਬਣਾ ਰਹੇ ਨੇ, ਸਾਡਾ ਤਾਂ ਧਰਮ ਖਤਮ ਕਰ ਰਹੇ ਨੇ, ਵੀ ਤੁਸੀਂ ਸਾਡੀ ਰੱਖਿਆ ਕਰੋ।
ਹੂੰ ਹੂੰ
ਗੁਰੂ ਤੇਗ ਬਹਾਦਰ ਸਾਹਿਬ ਨੇ ਉਹਨਾਂ ਨੂੰ ਕਿਹਾ ਵੀ ਇਹੋ ਜਿਹੇ ਮੌਕੇ 'ਤੇ, ਇਹੋ ਜਿਹੇ ਹਾਲਾਤਾਂ ਵਿੱਚ ਕੁਰਬਾਨੀ ਦੇਣੀ ਪੈਂਦੀ ਹੈ।
ਹੂੰ
ਕੁਰਬਾਨੀ ਵੀ ਕੋਈ ਮਹਾਂਪੁਰਸ਼ ਹੋਵੇ, ਕੋਈ ਤਗੜਾ ਬੰਦਾ ਹੋਵੇ, ਜੀਵਨ ਵਾਲਾ ਹੋਵੇ, ਉਹ ਕੁਰਬਾਨੀ ਦੇਵੇ ਤਾਂ ਰੱਖਿਆ ਹੋ ਸਕਦੀ ਹੈ।
ਤਾਂ ਰੱਖਿਆ ਹੋ ਸਕਦੀ ਹੈ। ਹੂੰ
ਗੁਰੂ ਗੋਬਿੰਦ ਸਿੰਘ ਦੀ ਉਮਰ ਉਸ ਵੇਲੇ ਨੌ ਕੁ ਸਾਲ ਦੀ ਸੀ।
ਹੂੰ
ਉਹ ਵੀ ਗੁਰੂ ਤੇਗ ਬਹਾਦਰ ਸਾਹਿਬ ਦੇ ਕੋਲ ਬੈਠੇ ਸੀ।
ਹੂੰ
ਅਤੇ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਨੇ ਪੰਡਤਾਂ ਨੂੰ ਕਿਹਾ ਨਾ ਵੀ ਕੋਈ ਜੀਵਨ ਵਾਲਾ ਬੰਦਾ, ਕੋਈ ਚੰਗੇ ਉੱਚੇ ਜੀਵਨ ਵਾਲਾ ਬੰਦਾ ਕੁਰਬਾਨੀ ਦੇਵੇ, ਉਸ ਵੇਲੇ ਗੁਰੂ ਗੋਬਿੰਦ ਸਿੰਘ ਨੇ ਆਪਣੇ ਪਿਤਾ ਜੀ ਨੂੰ ਕਿਹਾ, ਪਿਤਾ ਜੀ ਤੁਹਾਡੇ ਤੋਂ ਵੱਡਾ ਹੋਰ ਜੀਵਨ ਵਾਲਾ ਕੌਣ ਹੋ ਸਕਦਾ, ਧਰਮਾਤਮਾ ਕੌਣ ਹੋ ਸਕਦਾ?
ਹੂੰ ਹੂੰ ਉੱਚੇ ਜੀਵਨ ਕੌਣ ਹੋ ਸਕਦਾ? ਹੂੰ
ਹਾਂਜੀ, ਦੇਖੋ ਕਿੱਡੀ ਵੱਡੀ ਕੁਰਬਾਨੀ ਗੁਰੂ ਗੋਬਿੰਦ ਸਿੰਘ ਜੀ ਦੀ ਵੀ।
ਹੂੰ
ਨੌ ਸਾਲ ਦੀ ਉਮਰ ਵਿੱਚ ਆਪਣੇ ਪਿਤਾ ਨੂੰ ਪ੍ਰੇਰ ਰਹੇ ਨੇ ਵੀ ਇਹਨਾਂ ਦੀ ਰੱਖਿਆ ਕਰੋ, ਤੁਸੀਂ ਕੁਰਬਾਨੀ ਦਿਓ।
ਹਾਂ। ਹੂੰ।
ਉਸ ਵੇਲੇ ਗੁਰੂ ਤੇਗ ਬਹਾਦਰ ਸਾਹਿਬ ਨੇ ਪੰਡਤਾਂ ਨੂੰ ਕਿਹਾ ਵੀ ਔਰੰਗਜ਼ੇਬ ਤੱਕ ਸੁਨੇਹਾ ਪਹੁੰਚਾ ਦਿਓ।
ਹੂੰ।
ਗੁਰੂ ਤੇਗ ਬਹਾਦਰ ਸਾਹਿਬ ਨੂੰ ਉਸ ਵੇਲੇ ਤਾਂ ਹਿੰਦੂਆਂ ਦਾ ਹੀ ਕਹਿੰਦੇ ਹੁੰਦੇ ਸੀ ਜ਼ਿਆਦਾਤਰ, ਹਿੰਦੂਆਂ ਦਾ ਗੁਰੂ, ਵੀ ਉਹਨੂੰ ਤੁਸੀਂ ਮੁਸਲਮਾਨ ਬਣਾ ਲਓ, ਅਸੀਂ ਆਪੇ ਬਣ ਜਾਂਗੇ।
ਹੂੰ। ਹੂੰ। ਹੂੰ।
ਸ਼ਰਤ ਰੱਖਤੀ ਨਾ ਇੱਕ, ਔਰੰਗਜ਼ੇਬ ਤੱਕ ਗੱਲ ਪਹੁੰਚ ਗਈ।
ਸ਼ਰਤ ਰੱਖਤੀ ਇੱਕ। ਹੂੰ।
ਉਸ ਤੋਂ ਬਾਅਦ ਫਿਰ ਗੁਰੂ ਤੇਗ ਬਹਾਦਰ ਸਾਹਿਬ ਜੀ ਬਲੀਦਾਨ ਦੇਣ ਵਾਸਤੇ ਜਾਣਾ ਸੀ, ਉਹਨਾਂ ਨੇ ਆਪਣੀ ਯਾਤਰਾ ਸ਼ੁਰੂ ਕਰ ਲਈ।
ਹੂੰ। ਹੂੰ।
ਉਥੋਂ ਚਲਦਿਆਂ ਚਲਦਿਆਂ ਜਿਵੇਂ ਬਹਾਦਰਗੜ੍ਹ ਹੈ, ਦੂਖਨਿਵਾਰਨ ਸਾਹਿਬ ਹੈ, ਉੱਧਰੋਂ ਕਬੂਲਪੁਰ ਹੈ, ਕਬੂਲਪੁਰ ਵੀ ਗੁਰੂ ਤੇਗ ਬਹਾਦਰ ਸਾਹਿਬ ਦਾ ਸਥਾਨ ਬਣਿਆ।
ਹਾਂ, ਠੀਕ ਹੈ।
ਇੱਕ ਮਗਰ ਸਾਹਿਬ ਹੈ ਦੇ ਤੋਂ ਦੇਵੀਗੜ੍ਹ ਦੇ ਕੋਲ।
ਹੂੰ।
ਯਾਨੀ ਜਿਨ੍ਹਾਂ ਰਸਤਿਆਂ ਤੋਂ ਗਏ ਉਸ ਰਸਤੇ 'ਚ ਸਥਾਨ ਬਣਦੇ ਗਏ।
ਹੂੰ। ਬਣਦੇ ਗਏ।
ਚਲਦਿਆਂ ਚਲਦਿਆਂ ਗੁਰੂ ਤੇਗ ਬਹਾਦਰ ਸਾਹਿਬ ਆਗਰੇ ਪਹੁੰਚ ਗਏ।
ਹੂੰ।
ਆਗਰੇ ਪਹੁੰਚ ਕੇ ਤੇ ਉੱਥੇ ਗੁਰੂ ਤੇਗ ਬਹਾਦਰ ਸਾਹਿਬ ਨੇ ਆਪਣੀ ਗ੍ਰਿਫਤਾਰੀ ਦੇ ਦਿੱਤੀ ਤੇ ਗ੍ਰਿਫਤਾਰ ਕਰਕੇ ਉਹਨਾਂ ਨੂੰ ਦਿੱਲੀ ਲੈ ਆਏ।
ਹਾਂਜੀ। ਗ੍ਰਿਫਤਾਰੀ ਗ੍ਰਿਫਤਾਰੀ ਦਿੱਤੀ। ਹੂੰ।
ਦਿੱਲੀ ਲਿਆਂਦਾ, ਚਾਂਦਨੀ ਚੌਂਕ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਦੇ ਨਾਲ ਪੰਜ ਸਿੰਘ ਸੀ, ਦੋ ਤਾਂ ਵਾਪਸ ਆ ਗਏ ਸੀ, ਭਾਈ ਮਨੀ ਸਿੰਘ, ਭਾਈ ਮਤੀ ਦਾਸ, ਭਾਈ ਦਿਆਲਾ, ਭਾਈ ਸਤੀ ਦਾਸ, ਇਹ ਤਿੰਨ ਸਿੱਖ ਨਾਲ ਸੀ।
ਹੂੰ। ਹੂੰ। ਹਾਂਜੀ। ਨਾਲ ਸੀ।
ਇਹ ਚਾਂਦਨੀ ਚੌਂਕ ਤੱਕ ਪਹੁੰਚ ਗਏ ਉੱਥੇ।
ਜਿਹੜੇ ਦੋ ਸਿੱਖ ਵਾਪਸ ਆਏ ਸੀ, ਉਹ ਸ਼ਹਾਦਤ ਤੋਂ ਪਹਿਲਾਂ ਹੀ ਆ ਗਏ ਸੀ ਵਾਪਸ?
ਉਹ ਸ਼ਹਾਦਤ ਤੋਂ ਪਹਿਲਾਂ ਆ ਗਏ ਸੀ।
ਇਹਦੇ ਬਾਰੇ ਵੀ ਮੈਂ ਗੱਲ ਕਰਨੀ ਚਾਹੁੰਦਾ। ਮੈਂ ਸੁਣਿਆ ਕਿਤੋਂ,
ਹੂੰ ਹੂੰ
ਮੈਂ ਕੋਈ ਕਥਾ ਸੁਣ ਰਿਹਾ ਸੀ ਤੇ ਉਹਦੇ ਵਿੱਚ ਉਹ ਕਹਿ ਰਹੇ ਸੀ ਪੰਜ ਸਿੱਖ ਨਾਲ ਗਏ ਸੀ। ਜਦੋਂ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਨੂੰ ਸ਼ਹੀਦ ਕਰ ਦਿੱਤਾ, ਗੁਰੂ ਤੇਗ ਬਹਾਦਰ ਸਾਹਿਬ ਨੇ ਉਹਨਾਂ ਨੂੰ ਦੋ ਸਿੱਖਾਂ ਨੂੰ ਕਿਹਾ ਕਿ ਤੁਸੀਂ ਭੱਜ ਜਾਓ।
ਹੂੰ ਹੂੰ
ਜਦ ਕਿ ਹੁਣ ਇੱਥੇ ਕਰਾਮਾਤ ਦੀ ਗੱਲ ਆ ਗਈ। ਉਹ ਕਹਿੰਦੇ ਸਾਡੇ ਤੇ ਬੇੜੀਆਂ ਪਈਆਂ, ਅਸੀਂ ਕਿਵੇਂ ਭੱਜ ਸਕਦੇ ਹਾਂ? ਗੁਰੂ ਤੇਗ ਬਹਾਦਰ ਸਾਹਿਬ ਤੁਸੀਂ Waheguru ਬੋਲੋ, ਬੇੜੀਆਂ ਖੁੱਲ੍ਹ ਜਾਣਗੀਆਂ। ਇਹ ਕਰਾਮਾਤ। ਜਦ ਕਿ ਔਰੰਗਜ਼ੇਬ ਨੇ ਗੁਰੂ ਤੇਗ ਬਹਾਦਰ ਸਾਹਿਬ ਅੱਗੇ ਤਿੰਨ ਸ਼ਰਤਾਂ ਰੱਖੀਆਂ ਸੀ।
ਹੂੰ
ਪਹਿਲੀ, ਜਾਂ ਤਾਂ ਮੁਸਲਮਾਨ ਬਣ ਜਾਓ, ਜਾਂ ਕੋਈ ਕਰਾਮਾਤ ਦਿਖਾਓ, ਜਾਂ ਮੌਤ ਕਬੂਲ ਕਰ ਲਓ।
ਹੂੰ ਹੂੰ
ਤੇ Waheguru ਕਹਿੰਦੇ ਜੇ ਬੇੜੀਆਂ ਖੁੱਲ੍ਹ ਗਈਆਂ ਤੇ ਕਰਾਮਾਤ ਹੀ ਸੀ।
ਇਹ ਕਰਾਮਾਤ ਸੀ।
ਇਹਦੇ ਬਾਰੇ ਕੀ ਕਹੋਗੇ ਤੁਸੀਂ?
ਇਹਦੇ ਬਾਰੇ ਇਹੀ ਹੈ ਵੀ ਤੁਹਾਨੂੰ ਗੁਰਮੇਲ ਸਿੰਘ ਤੁਸੀਂ ਦੇਖਦੇ ਹੋਵੋਗੇ, ਪ੍ਰਚਾਰ ਲਾਈਨ ਦੇ ਵਿੱਚ ਬਹੁਤ ਸਾਰੇ ਲੋਕ ਐਸੇ ਆ ਗਏ ਨੇ ਜਿਹੜੇ ਧਰਮ ਨੂੰ ਧੰਦਾ ਬਣਾ ਕੇ ਆਏ ਨੇ।
ਹੂੰ।
ਧਰਮ ਪ੍ਰਮੁੱਖ ਨਹੀਂ ਉਹਨਾਂ ਵਾਸਤੇ, ਧੰਦਾ ਪ੍ਰਮੁੱਖ ਹੈ, ਪੈਸੇ ਲਈ,
ਹੂੰ। ਪੈਸੇ ਲਈ,
ਰੁਜ਼ਗਾਰ ਲਈ। ਜਦੋਂ ਧੰਦਾ ਪ੍ਰਮੁੱਖ ਹੋ ਜਾਏ ਨਾ,
ਹੂੰ।
ਫਿਰ ਧਰਮ ਦੀ ਜਿਹੜੀ ਗੱਲ ਹੈ ਨਾ ਉਹ ਡਾਊਨ ਹੋ ਜਾਂਦੀ ਹੈ,
ਹੂੰ।
ਉਹ ਪ੍ਰਮੁੱਖ ਨਹੀਂ ਰਹਿੰਦੀ। ਜਿਹੜੇ ਲੋਕ ਇਸ ਸ਼੍ਰੇਣੀ ਵਿੱਚ ਇਸ ਕਿਸਮ ਦੇ ਆਏ ਹੋਏ ਨੇ ਲੋਕ, ਉਹਨਾਂ ਦਾ ਮਕਸਦ ਹੁੰਦਾ ਵੀ ਲੋਕਾਂ ਨੂੰ ਵੱਧ ਤੋਂ ਵੱਧ ਖੁਸ਼ ਕਰੋ, ਕਹਾਣੀਆਂ ਐਸੀਆਂ ਸੁਣਾਓ ਲੋਕ ਖੁਸ਼ ਹੋ ਜਾਣ, ਪੈਸੇ ਵੱਧ ਤੋਂ ਵੱਧ ਦੇਣ।
ਹੂੰ। ਹੂੰ। ਹੂੰ।
ਫਿਰ ਇਤਿਹਾਸ ਰਲਗੱਡ ਕਰਕੇ ਬਹੁਤ ਸਾਰੇ ਮਸਾਲੇ ਲਾ ਕੇ ਵਧਾ ਕੇ ਗੱਲ ਕਰਦੇ ਨੇ ਉਹ ਜੀ।
ਹੂੰ।
ਉਹਨਾਂ ਦੁਆਰਾ ਹੀ ਇਹੋ ਜਿਹੀਆਂ ਕਹਾਣੀਆਂ ਬਣੀਆਂ ਹੋਈਆਂ ਨੇ।
ਹੂੰ
ਗੁਰੂ ਤੇਗ ਬਹਾਦਰ ਸਾਹਿਬ ਜਿਹੜੇ ਖੁਦ ਸ਼ਹੀਦੀ ਦੇਣ ਆਏ ਨੇ, ਉਹਨਾਂ ਦੇ ਨਾਲ ਤਿੰਨ ਸਿੱਖ ਵੀ ਆਏ ਨੇ, ਸ਼ਹੀਦੀ ਦੇਣ ਵਾਸਤੇ ਆਏ ਨੇ।
ਹੂੰ ਹੂੰ
ਤੇ ਜੇ ਦੋਵਾਂ ਨੂੰ ਭਜਾ ਸਕਦੇ ਸੀ ਤੇ ਤਿੰਨਾਂ ਬਾਕੀਆਂ ਨਹੀਂ ਸੀ ਭਜਾ ਸਕਦੇ?
ਹਾਂ, ਭਜਾ ਸਕਦੇ ਸੀ ਫਿਰ।
ਉਹਨਾਂ ਨੂੰ ਤਾਂ ਭਜਾ ਸਕਦੇ ਸੀ, ਹੈ ਤਾਂ ਉਹ ਵੀ ਗੁਰੂ ਦੇ ਪਿਆਰੇ ਸੀ, ਲੇਕਿਨ ਨਹੀਂ, ਇਹ ਬਣਾਈ ਹੋਈ ਕਹਾਣੀ ਹੈ ਉਹਨਾਂ ਲੋਕਾਂ ਦੀ ਜਿਹੜੇ ਧਰਮ ਦੀ ਥਾਂ ਤੇ ਧੰਦੇ ਨੂੰ ਮੁੱਖ ਕਰਕੇ ਆਏ ਨੇ ਇਸ ਲਾਈਨ ਵਿੱਚ, ਇਸ ਫੀਲਡ ਵਿੱਚ।
ਹੂੰ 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 ਨਹੀਂ, ਹੂੰ ਹੂੰ ਮੈਂ ਮੇਰੀ ਆਦਤ ਹੈ ਮੈਂ ਹਰ ਪ੍ਰਚਾਰਕ ਨੂੰ ਸੁਣਨਾ, ਹਰ ਪ੍ਰਚਾਰਕ ਨੂੰ ਸੁਣਦਾ, ਤੇ ਫਿਰ ਜਦੋਂ ਪ੍ਰਚਾਰ ਪਰ
ਨਹੀਂ, ਸੁਣਨਾ ਚਾਹੀਦਾ, ਸੁਣਨਾ ਚਾਹੀਦਾ, ਉਹਦੇ ਤੋਂ ਫਿਰ ਪਤਾ ਲੱਗੇ ਵੀ ਕਿਸ ਲਾਈਨ ਤੇ ਜਾ ਰਿਹਾ ਬੰਦਾ।
ਪਰ ਪ੍ਰਚਾਰਕ ਨੂੰ ਸੁਣਦਾ ਸੁਣਦਾ ਮਨ ਤੇ ਕਈ ਵਾਰ ਠੇਸ ਬਹੁਤ ਪਹੁੰਚਦੀ ਹੈ। ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਬਹਿ ਕੇ ਗੁਰੂ ਨੂੰ ਹਾਜ਼ਰ ਨਾਜ਼ਰ ਸਮਝ ਕੇ ਝੂਠ ਬੋਲਦੇ ਨੇ।
ਤੇ ਜਿਹੜੇ ਝੂਠ ਬੋਲਦੇ ਨੇ ਹਾਜ਼ਰ ਨਾਜ਼ਰ ਤੇ ਸਮਝਦੇ ਨਹੀਂ ਉਹ।
ਨਹੀਂ, ਉਹ ਕਹਿੰਦੇ ਨੇ ਗੁਰੂ ਸਾਹਿਬ ਹਾਜ਼ਰ ਨਾਜ਼ਰ, ਉਹ ਜਦੋਂ ਪ੍ਰਕਰਨ ਸ਼ੁਰੂ ਕਰਦੇ ਨੇ ਹਮੇਸ਼ਾ ਕਹਿੰਦੇ ਗੁਰੂ ਨੂੰ ਹਾਜ਼ਰ ਨਾਜ਼ਰ ਸਮਝ ਕੇ ਫਤਿਹ ਪ੍ਰਵਾਨ ਕਰੋ।
ਜੇ ਹਾਜ਼ਰ ਨਾਜ਼ਰ ਸਮਝਦੇ ਹੋਣ ਤੇ ਝੂਠ ਬੋਲਣ ਕਿਉਂ? ਇਹ ਰਟੇ ਹੋਏ ਸ਼ਬਦ ਹੁੰਦੇ ਨੇ।
ਹੂੰ
ਇਹ ਜਿਹੜੇ ਪ੍ਰਚਾਰਕ ਹੁੰਦੇ ਨੇ ਉਹਨਾਂ ਦੇ ਰਟੇ ਹੋਏ ਸ਼ਬਦ ਹੁੰਦੇ ਨੇ ਕਈਆਂ ਦੇ।
ਹਾਂ ਹੂੰ
ਤੁਸੀਂ ਆਮ ਤੌਰ ਤੇ ਦੇਖੋਗੇ ਜਿਹੜਾ ਵੀ ਕੋਈ ਪ੍ਰਚਾਰਕ ਹੈ, ਜਦੋਂ ਸ਼ੁਰੂਆਤ ਕਰਦਾ ਉਹ ਰਟੇ ਹੋਏ ਸ਼ਬਦਾਂ ਤੋਂ ਹੀ ਕਰਦਾ।
ਹੂੰ ਹਾਂ
ਜਿਹੜੇ ਰਟੇ ਹੋਏ ਸ਼ਬਦ ਜਿਹੜਾ ਵਰਤਦਾ ਨਾ, ਇਹਦਾ ਮਤਲਬ ਉਹ ਧਰਮ ਨੂੰ ਮੁੱਖ ਕਰ ਰੱਖ ਕੇ ਨਹੀਂ ਆਇਆ, ਧੰਦੇ ਨੂੰ ਮੁੱਖ ਕਰਕੇ ਆਇਆ।
ਹੂੰ ਧੰਦੇ ਨੂੰ ਮੁੱਖ ਰੱਖ ਕੇ ਆਇਆ। ਹੂੰ
ਉਹਨਾਂ ਨੇ ਇਸ ਕਿਸਮ ਦੀਆਂ ਕਹਾਣੀਆਂ ਬਣਾਈਆਂ ਹੁੰਦੀਆਂ ਨੇ।
ਹੂੰ
ਤੇ ਗੁਰੂ ਤੇਗ ਬਹਾਦਰ ਸਾਹਿਬ ਜਦੋਂ ਆ ਗਏ, ਉੱਥੇ ਗ੍ਰਿਫਤਾਰੀ ਦੇ ਦਿੱਤੀ ਉਹਨਾਂ ਨੇ,
ਹੂੰ
ਤੇ ਨਾਲ ਤਿੰਨ ਸਿੱਖ ਵੀ ਸੀ।
ਹੂੰ
ਤੇ ਦਿੱਲੀ ਆ ਕੇ ਔਰੰਗਜ਼ੇਬ ਦਿੱਲੀ ਰਹਿੰਦਾ ਸੀ।
ਹੂੰ
ਆਗਰਾ ਵੀ ਇਹਨਾਂ ਦੀ ਰਾਜਧਾਨੀ ਰਹੀ ਹੈ। ਪਹਿਲਾਂ ਜਿਹੜੇ ਸ਼ਾਹ, ਜਿਵੇਂ ਸ਼ਾਹਜਹਾਨ ਸੀ ਤੇ ਪਹਿਲੇ ਜਿਹੜੇ ਬਾਦਸ਼ਾਹ ਨੇ ਉਹ ਆਗਰੇ ਵੀ ਉਹਨਾਂ ਦੀ ਰਾਜਧਾਨੀ ਰਹੀ ਹੈ।
ਹਾਂ, ਰਾਜਧਾਨੀ ਦੇ। ਹੂੰ
ਤੇ ਔਰੰਗਜ਼ੇਬ ਵੇਲੇ ਦਿੱਲੀ ਸੀ, ਲਾਲ ਕਿਲ੍ਹਾ ਉੱਥੇ ਸੀ।
ਦਿੱਲੀ ਸੀ। ਹੂੰ ਹੂੰ
ਤੇ ਮਹਾਰਾਜ ਨੂੰ ਉੱਥੇ ਲੈ ਆਏ ਗ੍ਰਿਫਤਾਰ ਕਰਕੇ, ਤਿੰਨ ਸਿੱਖ ਵੀ ਨਾਲ ਆ ਗਏ।
ਹੂੰ ਹੂੰ
ਉੱਥੇ ਆ ਕੇ ਸਭ ਤੋਂ ਪਹਿਲਾਂ ਭਾਈ ਮਤੀ ਦਾਸ ਨੂੰ ਆਰੇ ਨਾਲ ਚੀਰਿਆ।
ਹੂੰ
ਮੇਨ ਤਾਂ ਗੁਰੂ ਤੇਗ ਬਹਾਦਰ ਸਾਹਿਬ ਦੀ ਗੱਲ ਸੀ ਨਾ, ਜਿਹੜੀ ਸ਼ਰਤ ਸੀ ਗੁਰੂ ਤੇਗ ਬਹਾਦਰ ਸਾਹਿਬ ਦੀ ਸੀ ਵੀ ਉਹਨੂੰ ਮੁਸਲਮਾਨ ਬਣਾ ਲਓ ਤੇ ਅਸੀਂ ਮੁਸਲਮਾਨ ਬਣ ਜਾਂਗੇ, ਬਾਕੀ ਸਿੱਖਾਂ ਬਾਰੇ ਤਾਂ ਕੋਈ ਸ਼ਰਤ ਹੈ ਨਹੀਂ ਸੀ।
ਹਾਂਜੀ, ਉਹ ਤੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਮਨਾ। ਹਾਂ ਹੂੰ ਹੈ ਨਹੀਂ ਸੀ।
ਲੇਕਿਨ ਔਰੰਗਜ਼ੇਬ ਦੀ ਚਾਲ ਇਹ ਸੀ ਵੀ ਗੁਰੂ ਤੇਗ ਬਹਾਦਰ ਸਾਹਿਬ ਦੇ ਸਾਹਮਣੇ ਉਹਨਾਂ ਦੇ ਸਿੱਖਾਂ ਤੇ ਜ਼ੁਲਮ ਕਰੋ, ਵੀ ਹੋ ਸਕਦਾ ਉਹ ਬਦਲ ਜਾਣ, ਹੋ ਸਕਦਾ ਮੁਸਲਮਾਨ ਬਣ ਜਾਣ।
ਹੂੰ ਤੇ ਗੁਰੂ ਤੇਗ ਬਹਾਦਰ ਸਾਹਿਬ ਡੋਲ ਜਾਣਗੇ। ਹੂੰ ਹੂੰ
ਬਣ ਗਏ ਤੇ ਬਾਕੀ ਬਾਹਮਣ ਆਪੇ ਬਣ ਜਾਣੇ ਨੇ, ਪੰਡਤ ਆਪੇ ਬਣ ਜਾਣੇ ਨੇ।
ਆਪੇ ਬਣ ਜਾਣੇ ਨੇ। ਹੂੰ
ਭਾਈ ਮਤੀ ਦਾਸ ਨੂੰ ਆਰੇ ਨਾਲ ਚੀਰਤਾ, ਦੋ ਲੱਕੜਾਂ ਦੇ ਵਿਚਕਾਰ ਉਹ ਫਿੱਟ ਕਰਕੇ ਚਾਂਦਨੀ ਚੌਂਕ ਦੇ ਚੌਂਕ ਦੇ ਵਿੱਚ ਆਰੇ ਨਾਲ ਇੱਕ ਉਧਰ ਲੱਗਾ, ਇੱਕ ਉਧਰ ਲੱਗਾ, ਸਿਰ ਤੋਂ ਲੈ ਕੇ ਸਾਰਾ ਸਰੀਰ ਚੀਰ ਦਿੱਤਾ।
ਹੂੰ ਦੋ ਫਾੜ ਕਰਤਾ ਚਾਂਦਨੀ ਚੌਂਕ 'ਚ। ਹੂੰ ਹੂੰ
ਤੇ ਭਾਈ ਮਤੀ ਦਾਸ ਜੀ ਉਹ ਰੱਬ ਨਾਲ ਜੁੜੇ ਰਹੇ।
ਜੁੜੇ ਰਹੇ। ਹੂੰ।
ਤੇ ਕਵੀਆਂ ਨੇ ਕਵਿਤਾਵਾਂ ਵੀ ਬਣਾਤੀਆਂ, ਆਰਾ ਪਿਆਰਾ ਲੱਗਦਾ ਹੈ, ਕਾਰਾ ਕਰੋ ਬਣਾਏ।
ਹੂੰ। ਹੂੰ।
ਕਹਿੰਦਾ ਮੈਨੂੰ ਤਾਂ ਆਰਾ ਵੀ ਚੰਗਾ ਲੱਗਦਾ।
ਹੂੰ।
ਉਸ ਆਰੇ ਦੇ ਚੀਰੇ ਵਿੱਚੋਂ ਵੀ ਜਪਜੀ ਸਾਹਿਬ ਨਿਕਲਦਾ ਸੀ।
ਹੂੰ।
ਰੱਬ ਨਾਲ ਜੁੜਿਆ ਸੀ।
ਰੱਬ ਨਾਲ ਜੁੜਿਆ ਸੀ।
ਗੁਰੂ ਤੇਗ ਬਹਾਦਰ ਸਾਹਿਬ ਦੀਆਂ ਅੱਖਾਂ ਦੇ ਸਾਹਮਣੇ ਚੀਰਿਆ,
ਹੂੰ।
ਸ਼ਹਾਦਤ ਦਿੱਤੀ ਉਹਨੇ।
ਹੂੰ।
ਫਿਰ ਵੀ ਦੇਖਿਆ ਵੀ ਗੁਰੂ ਤੇਗ ਬਹਾਦਰ ਸਾਹਿਬ ਤੇ ਤਾਂ ਅਸਰ ਹੈ ਨਹੀਂ ਕੋਈ, ਉਹ ਸ਼ਹੀਦੀ ਪਾ ਗਿਆ।
ਹੂੰ।
ਉਹਨਾਂ ਵਾਸਤੇ ਤਾਂ ਮਾਰਨਾ ਹੀ ਸੀ ਉਹਨਾਂ ਨੇ, ਕਤਲ ਹੀ ਕਰਨਾ ਹੀ ਕਰਤਾ।
ਉਹਨਾਂ ਨੇ ਮਾਰਨਾ ਸੀ। ਹੂੰ ਹੂੰ ਕਰਤਾ।
ਗੁਰੂ ਤੇਗ ਬਹਾਦਰ ਸਾਹਿਬ ਦੇ ਚਿਹਰੇ ਉੱਤੇ, ਮੁਖਾਰਬਿੰਦ ਤੇ ਕੋਈ ਅਸਰ ਨਹੀਂ, ਉਹਨਾਂ ਦੇਖ ਲਿਆ।
ਕੋਈ ਅਸਰ। ਹੂੰ।
ਫਿਰ ਉਹਨਾਂ ਨੇ ਭਾਈ ਸਤੀ ਦਾਸ ਨੂੰ ਰੂਮ ਵਿੱਚ ਬੰਨ੍ਹ ਕੇ ਅੱਗ ਲਾਤੀ।
ਹੂੰ। ਹੂੰ।
ਫਿਰ ਵੀ ਗੁਰੂ ਤੇਗ ਬਹਾਦਰ ਸਾਹਿਬ ਦੇ ਚਿਹਰੇ ਤੇ ਕੋਈ ਸ਼ਿਕਨ ਨਹੀਂ ਸੀ।
ਸ਼ਿਕਨ ਨਹੀਂ ਸੀ। ਹੂੰ।
ਫਿਰ ਭਾਈ ਦਿਆਲੇ ਨੂੰ ਉਬਲਦੀ ਦੇਗ ਵਿੱਚ ਉਬਾਲ ਦਿੱਤਾ, ਫਿਰ ਵੀ ਕੋਈ ਸ਼ਿਕਨ ਨਹੀਂ।
ਹੂੰ। ਹੂੰ।
ਉਹਨਾਂ ਨੇ ਕਿਹਾ ਵੀ ਇਹ ਤਿੰਨ ਸਿੱਖ ਸਾਹਮਣੇ ਸ਼ਹੀਦ ਕਰਤੇ ਨੇ ਇਹਨਾਂ ਦੇ, ਮਾਰ ਦਿੱਤੇ ਨੇ।
ਹੂੰ।
ਉਹਨਾਂ ਦੇ ਲਫ਼ਜ਼ ਵਿੱਚ ਸ਼ਹੀਦ ਤਾਂ ਆਪਾਂ ਸਤਿਕਾਰ ਵਜੋਂ ਵਰਤਦੇ ਹਾਂ ਨਾ ਆਪਾਂ, ਹੈ ਤਾਂ ਉਹਨਾਂ ਦੀ ਸ਼ਹੀਦ ਹੀ ਸੀ, ਸ਼ਹਾਦਤ ਸੀ, ਸ਼ਹਾਦਤ ਦਾ ਜਾਮਾ ਪੀ ਗਏ।
ਉਹਨਾਂ ਦੇ ਲਫ਼ਜ਼ ਮਾਰ ਦਿੱਤੇ, ਕਤਲ, ਹਾਂ, ਕਤਲ ਕਰਤੇ, ਕਲਮ ਕਰਤੇ। ਹਾਂਜੀ ਹਾਂਜੀ। ਹੂੰ।
ਗੁਰੂ ਤੇਗ ਬਹਾਦਰ ਸਾਹਿਬ ਪਿੰਜਰੇ ਵਿੱਚ ਸਨ, ਸਾਹਮਣੇ ਦੇਖਦੇ ਰਹੇ, ਉਹਨਾਂ ਦੇ ਸਾਹਮਣੇ ਸਭ ਕੁਝ ਕੀਤਾ।
ਹੂੰ। ਹੂੰ। ਹੂੰ।
ਜਦੋਂ ਦੇਖਿਆ ਵੀ ਗੁਰੂ ਤੇਗ ਬਹਾਦਰ ਸਾਹਿਬ ਤੇ ਅਸਰ ਹੋ ਨਹੀਂ ਰਿਹਾ ਕੋਈ, ਤੇ ਜਿੰਨਾ ਚਿਰ ਇਹ ਮੁਸਲਮਾਨ ਨਾ ਬਣਨਗੇ ਤੇ ਬਾਕੀ ਪੰਡਤ ਤੇ ਹਿੰਦੂ ਜਿਹੜੇ ਮੁਸਲਮਾਨ ਕਿਵੇਂ ਬਣਨਗੇ?
ਹੂੰ। ਕਿਵੇਂ ਬਣਨਗੇ? ਹੂੰ।
ਸ਼ਰਤ ਹੀ ਉਹਨਾਂ ਦੀ ਇਹੀ ਸੀ, ਇਹਨਾਂ ਨੂੰ ਮੁਸਲਮਾਨ ਬਣਾ ਲਓ, ਅਸੀਂ ਬਣ ਜਾਂਗੇ।
ਹਾਂਜੀ।
ਗੁਰੂ ਤੇਗ ਬਹਾਦਰ ਸਾਹਿਬ ਨੂੰ ਪਿੰਜਰੇ ਚੋਂ ਕੱਢ ਕੇ ਤੇ ਉਸ ਵੇਲੇ ਕਾਜ਼ੀਆਂ ਨੇ ਹੁਕਮ ਦੇ ਦਿੱਤਾ, ਮੁੱਲਾ ਮੌਲਾਣਿਆਂ ਨੇ, ਵੀ ਇਹਨਾਂ ਦਾ ਸਿਰ ਕਲਮ ਕਰ ਦਿੱਤਾ ਜਾਏ, ਇਹਨਾਂ ਨੂੰ ਖਤਮ ਕਰ ਦਿੱਤਾ ਜਾਏ।
ਹੂੰ। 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 ਹੂੰ।
ਜਲਾਦ ਜਿਹੜਾ ਸੀ ਉਹ ਆਪਣਾ ਸੰਦ ਲੈ ਕੇ, ਤਲਵਾਰ ਲੈ ਕੇ ਆ ਗਿਆ ਸਾਹਮਣੇ।
ਹੂੰ।
ਇਤਿਹਾਸ ਕਹਿੰਦਾ ਕਿ ਗੁਰੂ ਤੇਗ ਬਹਾਦਰ ਸਾਹਿਬ ਦਾ ਸਾਰਾ ਜੀਵਨ ਵੈਰਾਗਮਈ ਸੀ।
ਹੂੰ। ਵੈਰਾਗਮਈ ਸੀ। ਹੂੰ।
ਉਹ ਆਪਣੇ ਜੀਵਨ ਵਿੱਚ ਵੈਰਾਗੀ ਬੰਦਾ ਜਿਹੜਾ ਨਾ, ਉਹਦੇ ਚਿਹਰੇ ਤੇ ਹਾਸੀ ਨਹੀਂ ਆਉਂਦੀ, ਮੁਸਕਰਾਹਟ ਨਹੀਂ ਆਉਂਦੀ।
ਹਾਸੇ ਨਹੀਂ ਆਉਂਦੀ। ਹੂੰ।
ਗੁਰੂ ਤੇਗ ਬਹਾਦਰ ਸਾਹਿਬ ਦਾ ਜੀਵਨ ਵੈਰਾਗਮਈ ਸੀ।
ਹੂੰ।
ਸੁਣਨ ਵਿੱਚ ਆਇਆ ਕਿ ਉਹ ਜ਼ਿੰਦਗੀ 'ਚ ਦੋ ਵਾਰੀ ਹੱਸੇ ਨੇ।
ਹੂੰ।
ਇੱਕ ਵਾਰੀ ਜਦੋਂ ਅਸਾਮ ਗਏ ਨੇ, ਇੱਕ ਭਾਈ ਬਲਾਕਾ ਸਿੱਖ ਹੁੰਦਾ ਸੀ ਗੁਰੂ ਘਰ ਦਾ, ਪਰ ਕੁਦਰਤੀ ਹੁੰਦਾ ਵੀ ਕਈਆਂ ਦੇ ਮੂੰਹ ਤੇ ਨਾ ਜਿਹੜਾ ਲਫ਼ਜ਼ ਚੜ੍ਹਿਆ ਹੁੰਦਾ ਉਹ ਕੁਦਰਤੀ ਨਿਕਲ ਜਾਂਦਾ।
ਹੂੰ। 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 ਹੂੰ।
ਇਹਨੂੰ ਅਰਬੀ ਫਾਰਸੀ ਵਿੱਚ ਕਹਿੰਦੇ ਨੇ ਤਕੀਆ ਕਲਾਮ।
ਤਕੀਆ ਕਲਾਮ। ਹੂੰ, ਤਕੀਆ ਕਲਾਮ, ਹਾਂ।
ਤਕੀਆ ਕਲਾਮ। ਐਵੇਂ ਹੁਣ ਪੰਜਾਬੀਆਂ ਦੇ ਮੂੰਹ ਵਿੱਚ ਕਈਆਂ ਤੇ ਗਾਲ ਹੀ ਚੜ੍ਹੀ ਹੁੰਦੀ ਹੈ, ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਕਿੱਥੇ ਗਾਲ ਕੱਢਣੀ ਕਿ ਨਹੀਂ, ਜ਼ਬਰਦਸਤੀ ਨਿਕਲ ਆਉਂਦੀ ਹੈ।
ਹੂੰ। ਹੂੰ ਹੂੰ।
ਹਾਂਜੀ। ਉਹ ਸਿੱਖ ਦੇ ਮੂੰਹ ਤੇ ਵੀ ਗਾਲ ਚੜ੍ਹੀ ਸੀ ਇੱਕ, ਹੈ ਸੀ ਬੜਾ ਸ਼ਰਧਾਲੂ ਗੁਰੂ ਘਰ ਦਾ, ਪਰ ਉਹਦੇ ਮੂੰਹ ਤੇ ਗਾਲ ਚੜ੍ਹੀ ਹੋਈ ਸੀ, ਮੱਲੋ ਮੱਲੀ ਨਿਕਲ ਜਾਂਦੀ ਸੀ।
ਅੱਛਾ। ਹੂੰ। ਹੂੰ। ਹੂੰ।
ਉਹ ਸਿੱਖਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਕੋਲ ਬੇਨਤੀ ਕੀਤੀ, ਸ਼ਿਕਾਇਤ ਕੀਤੀ ਉਹ ਸਿੱਖ ਦੀ।
ਹੂੰ। ਸ਼ਿਕਾਇਤ ਸ਼ਿਕਾਇਤ। ਹੂੰ।
ਕਹਿੰਦੇ ਮਹਾਰਾਜ ਉਹ ਸਿੱਖ ਤਾਂ ਬੜਾ ਚੰਗਾ ਹੈ,
ਹਾਂ।
ਪਰ ਉਹ ਗਾਲ ਬੜੀ ਕੱਢਦਾ, ਕੋਈ ਵੀ ਗੱਲ ਕਰੇ ਗਾਲ ਕੱਢ ਕੇ ਕੱਢਦਾ।
ਹੂੰ। ਹੂੰ।
ਤੇ ਮਹਾਰਾਜ ਨੇ ਬੁਲਾ ਲਿਆ ਫਿਰ।
ਹੂੰ।
ਤੇ ਬੁਲਾਇਆ ਤੇ ਮਹਾਰਾਜ ਕਹਿੰਦੇ ਬੁਲਾ ਕੇ ਆ,
ਹੂੰ
ਪਤਾ ਲੱਗਾ ਤੂੰ ਗਾਲ ਬੜੀ ਕੱਢਣਾ।
ਹਾਂ,
ਮਹਾਰਾਜ ਨੂੰ ਪਤਾ ਸੀ ਵੀ ਸਿੱਖ ਪੱਕਾ ਹੈ, ਅੰਦਰੋਂ ਸਿੱਖੀ ਇਹਦੇ, ਤੇ ਗਾਲ ਮੂੰਹ ਤੇ ਚੜੀ ਹੈ।
ਪਰ ਹਾਂ, ਪਰ ਹੁਣ ਚੜੀ ਹੋਈ ਮੂੰਹ ਤੇ। ਹਾਂ
ਮਹਾਰਾਜ ਕਹਿੰਦੇ ਤੂੰ ਗਾਲ ਬੜੀ ਕੱਢਣਾ, ਪਤਾ ਲੱਗਾ ਸ਼ਿਕਾਇਤ ਆਈ ਤੇਰੀ।
ਹੂੰ ਹਾਂ
ਉਹਨੇ ਗਾਲ ਕੱਢ ਕੇ ਮਹਾਰਾਜ ਨੂੰ ਕਹਿੰਦਾ ਵੀ ਕਿਹੜਾ ਕਹਿੰਦਾ ਮੈਂ ਗਾਲ ਕੱਢੀ ਹੈ,
ਹਾਂ
ਮੈਂ ਗਾਲ ਤਾਂ ਨਹੀਂ ਦੁਹਰਾਉਣਾ ਚਾਹੁੰਦਾ।
ਹਾਂ
ਉਹਨੇ ਗਾਲ ਕੱਢ ਕੇ ਹੀ ਮਹਾਰਾਜ ਨੂੰ ਕਿਹਾ ਕਿਹੜਾ ਕਹਿੰਦਾ ਗਾਲ ਕੱਢੀ ਹੈ।
ਹਾਂ ਹਾਂ
ਮਹਾਰਾਜ ਬੜੇ ਹੱਸੇ ਉਦੋਂ। ਉਦੋਂ ਫਿਰ ਬਾਕੀ ਗੁਰਸਿੱਖਾਂ ਨੂੰ ਕਿਹਾ, ਕਹਿੰਦਾ ਇਹ ਅੰਦਰੋਂ ਸਿੱਖ ਹੈ, ਇਹਦੇ ਮੂੰਹ ਤੇ ਚੜੀ, ਇਹਦਾ ਗੁੱਸਾ ਨਾ ਕਰਿਆ ਕਰੋ। ਤੇ ਫਿਰ ਉਸ ਵੇਲੇ ਮਹਾਰਾਜ ਨੇ ਕਿਹਾ ਸੀ, ਜੇ ਬਾਹਰੋਂ ਭੁੱਲ ਚੁੱਕ ਬੋਲਦੇ ਭੀ ਖਰੇ ਹਰ ਭਾਣੇ।
ਹਾਂ ਹਾਂ ਵੀ ਖਰੇ, ਹੂੰ
ਜੇ ਬਾਹਰੋਂ ਵੱਧ ਘੱਟ ਬੋਲਦਾ ਵੀ ਹੈ ਨਾ, ਅੰਦਰੋਂ ਖਰਾ ਹੈ, ਹਰ ਭਾਣੇ, ਰੱਬ ਰੱਬ ਨੂੰ ਇਹ ਚੰਗਾ ਲੱਗਦਾ।
ਅੰਦਰ ਖਰਾ, ਅੰਦਰੋਂ ਖਰਾ। ਹਾਂ ਹੂੰ ਹੂੰ
ਉਸ ਵੇਲੇ ਹੱਸੇ ਸੀ ਵੀ ਦੇਖੋ ਨਾਲੇ ਗਾਲ ਕੱਢ ਰਿਹਾ, ਨਾਲੇ ਕਹਿੰਦਾ ਕਿਹੜਾ ਕਿਹੜਾ ਕਹਿੰਦਾ ਗਾਲ ਕੱਢੀ।
ਹਾਂ
ਜਾਂ ਦੂਜੀ ਵਾਰੀ ਉਦੋਂ ਗਾਲ ਕੱਢੀ ਜਦੋਂ ਜਲਾਦ ਤਲਵਾਰ ਲੈ ਕੇ ਸਾਹਮਣੇ ਆ ਗਿਆ।
ਗੱਲ ਨਹੀਂ, ਹੱਸੇ।
ਹਾਂਜੀ, ਉਦੋਂ ਹੱਸੇ, ਤਲਵਾਰ ਨੂੰ ਵੇਖ ਕੇ ਹੱਸੇ।
ਦੂਜੀ ਵਾਰੀ ਉਦੋਂ ਹੱਸੇ ਗੁਰੂ ਸਾਹਿਬ। ਹਾਂਜੀ, ਹਾਂ
ਤੇ ਮਹਾਰਾਜ ਕਹਿੰਦੇ ਵੀ ਤੇਰੀ ਤਲਵਾਰ ਜਿਹੜੀ ਹੈ ਨਾ,
ਹਾਂ
ਜਿਹੜਾ ਤੁਹਾਡਾ ਏਮ ਹੈ ਨਾ ਮੈਨੂੰ ਮੁਸਲਮਾਨ ਬਣਾਉਣ ਦਾ,
ਹਾਂ
ਉਸ ਏਮ ਨੂੰ ਨਹੀਂ ਕੱਟ ਸਕਦੇ।
ਹੂੰ
ਮੇਰੇ ਸਰੀਰ ਨੂੰ ਕੱਟ ਸਕਦੇ, ਇਹ ਤਲਵਾਰ ਕੱਟ ਸਕਦੀ ਹੈ।
ਹੂੰ ਹਾਂ
ਜਿਹੜਾ ਈਮਾਨ ਹੈ, ਧਰਮ ਹੈ, ਉਹਨੂੰ ਨਹੀਂ ਕੱਟ ਸਕਦੇ।
ਹਾਂਜੀ, ਹੂੰ ਹੂੰ,
ਜੇ ਤੁਸੀਂ ਕਹੋਗੇ ਵੀ ਡਰਾਵਾ ਦੇ ਕੇ ਮੁਸਲਮਾਨ ਬਣਾ ਲੋਗੇ, ਉਹ ਗੱਲ ਨਹੀਂ।
ਉਹ ਨਹੀਂ ਹੋਣਾ। ਹੂੰ
ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਨੇ ਗੁਰੂ ਨਾਨਕ ਦਾ ਮਿਸ਼ਨ ਮੁਸਲਮਾਨਾਂ ਦੇ ਖਿਲਾਫ ਨਹੀਂ, ਲੇਕਿਨ ਜ਼ਬਰਦਸਤੀ ਧਰਮ ਪਰਿਵਰਤਨ ਇਹ ਗਲਤ ਹੈ,
ਹੂੰ ਹੂੰ ਹਾਂ ਬਿਲਕੁਲ।
ਇਹ ਗਲਤ ਹੈ।
ਹੂੰ
ਤੇ ਜਿਹੜੇ ਜਨੇਊ ਵਾਸਤੇ, ਹਿੰਦੂ ਮਜ਼ਹਬ ਦੇ ਜਨੇਊ ਵਾਸਤੇ ਗੁਰੂ ਤੇਗ ਬਹਾਦਰ ਸਾਹਿਬ ਨੇ ਸ਼ਹਾਦਤ ਦਿੱਤੀ ਹੈ, ਉਹ ਇਕੱਲੇ ਜਨੇਊ ਦੀ ਗੱਲ ਨਹੀਂ ਸੀ।
ਹੂੰ ਹਾਂਜੀ ਹੂੰ ਹਿਊਮਨ ਰਾਈਟ ਦੀ ਗੱਲ ਸੀ।
ਗੁਰੂ ਨਾਨਕ ਨੇ ਜਨੇਊ ਨਹੀਂ ਪਾਇਆ,
ਨਹੀਂ ਪਾਇਆ। ਹੂੰ
ਸਿੱਖੀ ਵਿੱਚ ਜਨੇਊ ਹੈ ਵੀ ਨਹੀਂ, ਲੇਕਿਨ ਹਿੰਦੂਆਂ ਦੇ ਵਿੱਚ ਜਨੇਊ ਹੈ, ਉਹਨਾਂ ਦਾ ਹੱਕ ਹੈ, ਉਹਨਾਂ ਦਾ ਰਾਈਟ ਹੈ।
ਹੈ ਵੀ ਨਹੀਂ। ਹੂੰ ਹਾਂ ਹੂੰ
ਤੇ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਨੇ ਵੀ ਉਹਨਾਂ ਦਾ ਹੱਕ ਉਹਨਾਂ ਨੂੰ ਮਿਲਣਾ ਚਾਹੀਦਾ।
ਮਿਲਣਾ ਚਾਹੀਦਾ।
ਇਹ ਹੈ ਹਿਊਮਨ ਰਾਈਟਸ, ਇਨਸਾਨੀਅਤ।
ਹਿਊਮਨ ਰਾਈਟਸ, ਹੂੰ
ਵੀ ਜਿਹੜਾ ਰੱਬ ਨੂੰ ਜਿਸ ਵੀ ਤਰੀਕੇ ਨਾਲ ਮੰਨਦਾ ਹੈ, ਜਾਂ ਉਹਦਾ ਆਪਣਾ ਗਲਤ ਹੈ ਠੀਕ ਹੈ, ਉਹ ਅਲੱਗ ਗੱਲ ਹੈ, ਪਰ ਜਿਹੜਾ ਉਹਦਾ ਹੱਕ ਹੈ ਉਹਨਾਂ ਨੂੰ ਮਿਲਣਾ ਚਾਹੀਦਾ।
ਹੂੰ ਉਹ ਉਹਨਾਂ ਦਾ ਅਕੀਦਾ ਜੋ ਵੀ। ਹੂੰ
ਬੇਸ ਜਿਹੜਾ ਸੀ ਇਹ ਸੀ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਦਾ।
ਹੂੰ
ਤੇ ਕਵੀ ਨੇ ਲਿਖਿਆ ਵੀ ਹੈ,
ਹੂੰ
ਕਵੀ ਉਹ ਦਸਮ ਗ੍ਰੰਥ ਦਾ ਜਿਹੜਾ ਕਵੀ ਹੈ, ਉਹਨੇ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਬਾਰੇ ਵੀ ਲਿਖਿਆ।
ਹੂੰ ਹੂੰ
ਉਹਨਾਂ ਲਿਖਿਆ, ਤਿਲਕ ਜੰਜੂ ਰਾਖਾ ਪ੍ਰਭ ਤਾਂ ਕਾ।
ਤਾਂ ਕਾ ਹੂੰ।
ਕੀਨੋ ਬੜੋ ਕਲੂ ਮੈਂ ਸਾਕਾ।
ਸਾਕਾ। ਹੂੰ।
ਤਾਂ ਕਾ, ਤਾਂ ਕਾ ਦਾ ਕੀ ਮਤਲਬ ਹੈ?
ਤਾਂ ਕਾ। ਹੂੰ।
ਉਹਨਾਂ ਦਾ, ਆਪਣਾ ਨਹੀਂ, ਉਹਨਾਂ ਦਾ।
ਉਹਨਾਂ ਦਾ। ਹਾਂ, ਉਹਨਾਂ ਦਾ।
ਤਿਲਕ ਜੰਜੂ ਉਹਨਾਂ ਦਾ ਰੱਖਿਆ ਜਿਨ੍ਹਾਂ ਦਾ ਧਰਮ ਦਾ ਅੰਗ ਸੀ ਉਹ।
ਹੂੰ। ਅੰਗ ਸੀ, ਹਾਂ।
ਗੁਰੂ ਤੇਗ ਬਹਾਦਰ ਸਾਹਿਬ ਦਾ ਆਪਣਾ ਤਾਂ ਹੈ ਨਹੀਂ ਸੀ।
ਆਪਣਾ ਤਾਂ ਹੈ ਨਹੀਂ ਸੀ।
ਉੱਥੇ ਲਫ਼ਜ਼ ਵਰਤਿਆ ਤਾਂ ਕਾ, ਉਹਨਾਂ ਦਾ।
ਨਾ।
ਤਿਲਕ ਜੰਜੂ ਰਾਖਾ ਪ੍ਰਭ ਤਾਂ ਕਾ, ਕੀਨੋ ਬੜੋ ਕਲੂ ਮੈਂ ਸਾਕਾ।
ਹੂੰ। ਮੈਂ ਸਾਕਾ। ਹੂੰ।
ਸਾਕਾ ਹੁੰਦਾ ਇੱਕ ਕੁਰਬਾਨੀ ਦਾ ਉਹ ਜਜ਼ਬਾ ਜਿੱਥੇ ਮੌਤ ਵੀ ਕੁਛ ਨਹੀਂ ਉਹਦੇ ਸਾਹਮਣੇ।
ਹੂੰ। ਹੂੰ।
ਉਹ ਕਹਿੰਦੇ ਇੰਨਾ ਵੱਡਾ ਸਾਕਾ ਗੁਰੂ ਤੇਗ ਬਹਾਦਰ ਸਾਹਿਬ ਨੇ ਕੀਤਾ, ਆਪਣੇ ਵਾਸਤੇ ਨਹੀਂ, ਦੂਜਿਆਂ ਵਾਸਤੇ, ਵੀ ਉਹਨਾਂ ਦਾ ਜਿਹੜਾ ਹੱਕ ਹੈ, ਉਹਨਾਂ ਦੇ ਜਿਹੜੇ ਰਾਈਟਸ ਨੇ,
ਹੂੰ। ਦੂਜਿਆਂ ਵਾਸਤੇ, ਉਹਨਾਂ ਨੂੰ ਰਾਈਟਸ ਦੇਣ ਦਾ ਦਿਵਾਉਣ ਵਾਸਤੇ।
ਹਾਂ, ਵੀ ਉਹ ਬਹਾਲ ਰਹਿਣੇ ਚਾਹੀਦੇ ਨੇ।
ਹੂੰ। ਹੂੰ। ਹਾਂ,
ਰੱਬ ਨੂੰ ਕੋਈ ਕਿਸੇ ਵੀ ਤਰੀਕੇ ਨਾਲ ਮੰਨਦਾ, ਮੰਨਣ ਦਿਓ।
ਮੰਨਣ ਦਿਓ। ਹੂੰ।
ਫਿਰ ਗੁਰੂ ਤੇਗ ਬਹਾਦਰ ਸਾਹਿਬ ਇਸਲਾਮ ਨੂੰ ਵੀ ਨਹੀਂ ਕਹਿੰਦੇ ਵੀ ਤੁਸੀਂ ਕਲਾਮ ਕਿਉਂ ਪੜ੍ਹਦੇ ਹੋ, ਕਲਮਾ ਕਿਉਂ ਪੜ੍ਹਦੇ ਹੋ, ਤੁਸੀਂ ਸਜਦਾ ਕਿਉਂ ਕਰਦੇ ਹੋ, ਜੋ ਕੁਝ ਵੀ ਇਸਲਾਮੀ ਮਜ਼ਹਬ ਵਿੱਚ ਹੈ।
ਹੂੰ। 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 ਹਾਂ,
ਤੇ ਗੁਰੂ ਤੇਗ ਬਹਾਦਰ ਸਾਹਿਬ ਨੇ ਉਹਨਾਂ ਦੀ ਵੀ ਮੁਖਾਲਫਤ ਨਹੀਂ ਕੀਤੀ।
ਨਹੀਂ ਕੀਤੀ।
ਲੇਕਿਨ ਜ਼ਬਰਦਸਤੀ ਜਿਹੜਾ ਕਿਸੇ ਨੂੰ ਤਬਦੀਲ ਕਰਨਾ ਹੈ, ਪਰਿਵਰਤਨ ਕਰਨਾ ਹੈ, ਇਹ ਇਨਸਾਨੀਅਤ ਹੱਕਾਂ ਦੇ ਖਿਲਾਫ ਹੈ।
ਧਰਮ ਪਰਿਵਰਤਨ ਕਰਨਾ, ਹਾਂ। ਹੂੰ। ਹੂੰ।
ਤੇ ਉਹਦੇ ਹੱਕ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਨੇ ਸ਼ਹਾਦਤ ਦਿੱਤੀ ਹੈ।
ਹੂੰ।
ਇਹ ਸੀ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਦਾ ਮੁੱਖ ਕਾਰਨ।
ਮੁੱਖ ਕਾਰਨ।
ਹਾਂਜੀ।
ਹਾਂਜੀ ਗਿਆਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਜੀਵਨ ਤੇ, ਗੁਰੂ ਤੇਗ ਬਹਾਦਰ ਸਾਹਿਬ ਜੀ ਤੇ ਹਰ ਪੱਖ ਤੇ, ਹਰ ਪਹਿਲੂ ਤੇ ਬਹੁਤ ਬੇਬਾਕੀ ਦੇ ਨਾਲ ਗੱਲਬਾਤ ਕੀਤੀ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਆਪਾਂ ਅਗਲੇ ਐਪੀਸੋਡ ਵਿੱਚ ਦਸਵੇਂ ਪਾਤਸ਼ਾਹ ਬਾਰੇ ਗੱਲਬਾਤ ਕਰਾਂਗੇ। ਤੇ ਹੁਣ ਮੈਂ ਤੁਹਾਡੇ ਕੋਲ ਇਜਾਜ਼ਤ ਲੈਣਾ।
ਹੋਰ ਗੁਰਮੇਲ ਸਿੰਘ ਜੀ, ਬਹੁਤ ਬਹੁਤ ਤੁਹਾਡਾ ਤੇ ਜੀ ਕੇ ਆਰ ਟੀ ਵੀ ਦੀ ਸਮੁੱਚੀ ਟੀਮ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਜੀ ਕੇ ਆਰ ਟੀ ਵੀ ਦੇ ਸਰੋਤਿਆਂ ਤੇ ਦਰਸ਼ਕਾਂ ਦੇ ਰੂਬਰੂ ਹੋਣ ਦਾ ਮੈਨੂੰ ਮੌਕਾ ਦਿੱਤਾ ਹੈ। ਬਾਕੀ ਇਸ ਬਾਰੇ ਵਿਚਾਰਾਂ ਕੀਤੀਆਂ ਨੇ, ਦਾਅਵਾ ਨਹੀਂ ਹੁੰਦਾ ਜੋ ਕੁਝ ਕੀਤਾ ਸਹੀ ਕੀਤਾ, ਜੋ ਕੁਝ ਬੋਲਿਆ ਇਹ ਸਹੀ ਹੈ।
ਹੂੰ। ਹੂੰ। ਹੂੰ।
ਜਿੰਨੀ ਕੁ ਸੋਝੀ ਸੀ ਗੁਰੂ ਸਾਹਿਬ ਦੇ ਉਸ ਸੋਚ ਨੂੰ ਲੈ ਕੇ ਜੋ ਮਹਾਰਾਜ ਨੇ ਪ੍ਰਕਾਸ਼ ਵੰਡਿਆ, ਉਹਦੇ ਮੁਤਾਬਕ ਜੋ ਵਿਚਾਰਾਂ ਸਾਂਝੀਆਂ ਕੀਤੀਆਂ ਨੇ, ਉਹਦੇ ਲਈ ਸੰਗਤਾਂ ਦੇ ਸਾਹਮਣੇ ਰੂਬਰੂ ਹੋਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਹੂੰ। ਹੂੰ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।